ਸਾਰੇ YouTube ਵਾਲੇ ਦਰਸ਼ਕਾਂ ਦਾ ਸਾਡੇ ਚੈਨਲ ਬੰਬੇ ਆਲੇ ਗੁਰਨੇ ਦੇ ਉੱਤੇ ਬਹੁਤ ਬਹੁਤ ਸਵਾਗਤ ਹੈ। ਤੇ ਅੱਜ ਅਸੀਂ ਤੁਹਾਡੇ ਸਾਹਮਣੇ ਜਿਹੜੀ ਨਵੀਂ ਰੈਸਪੀ ਲੈ ਕੇ ਆਏ ਹਾਂ, ਉਹ ਹੈ ਆਪਣਾ ਆਮਲੇ ਦੀ ਜਿਹੜੀ ਹੈ ਮਿੱਠੀ ਕੈਂਡੀ। ਇਹ ਬਿਲਕੁਲ ਟ੍ਰੈਡੀਸ਼ਨਲ ਤਰੀਕੇ ਨਾਲ ਤਿਆਰ ਕਰਾਂਗੇ, ਕਿਉਂਕਿ ਸਾਡੀਆਂ ਜਿਹੜੀਆਂ ਦਾਦੀਆਂ ਨਾਨੀਆਂ ਜਿਸ ਤਰੀਕੇ ਨਾਲ ਮੁਰੱਬਾ ਤਿਆਰ ਕੀਤਾ ਜਾਂਦਾ ਸੀ, ਖਾਸ ਤੌਰ ਤੇ ਉਸ ਟਾਈਮ ਤੇ ਜਿਹੜਾ ਹੈ ਦੇਸੀ ਖੰਡ ਦੇ ਵਿੱਚ ਤੇ ਕੱਚੇ ਭਾਂਡਿਆਂ ਦੇ ਵਿੱਚ ਮੁਰੱਬਾ ਜਿਹੜਾ ਤਿਆਰ ਕੀਤਾ ਜਾਂਦਾ ਸੀ। ਪਰ ਹੁਣ ਕੈਂਡੀ ਨਹੀਂ ਸੀ ਬਹੁਤੀ ਇਸ ਚਲਨ 'ਚ ਹੈਗੀ, ਪਰ ਹੁਣ ਆਪਾਂ ਜਿਹੜੀ ਹੈ ਕੈਂਡੀ ਤਿਆਰ ਕਰਾਂਗੇ ਮਿੱਠੀ, ਤੇ ਉਹਨੂੰ ਅਸੀਂ ਟ੍ਰੈਡੀਸ਼ਨਲ ਤਰੀਕੇ ਨਾਲ ਕਿਵੇਂ ਤਿਆਰ ਕਰਾਂਗੇ ਤੇ ਉਹਦੇ ਲਈ ਸਾਨੂੰ ਕੀ ਕੀ ਕਰਨ ਦੀ ਜ਼ਰੂਰਤ ਹੋਏਗੀ। ਸਭ ਤੋਂ ਪਹਿਲਾਂ ਅਸੀਂ ਕੀ ਕਰਨਾ ਹੈ, ਆਮਲੇ ਲੈ ਲੈਣੇ ਨੇ। ਆਮਲੇ ਦੇਖੋ, ਬਹੁਤ ਅੱਛੀ ਕੁਆਲਿਟੀ ਦੇ ਆਮਲੇ ਨੇ ਤੇ ਅਸੀਂ ਇਹ ਲਗਭਗ ਇਹਦੀ ਕੁਆਂਟੀਟੀ ਹੈਗੀ ਹੈ 1 kg। ਤੇ ਇਹਦੇ ਵਿੱਚ ਅਸੀਂ ਕੀ ਕਰਨਾ, ਇਹਦੇ ਵਿੱਚ ਦੇਖੋ ਕਈ ਜਿਹੜੇ ਇਸ ਤਰੀਕੇ ਦੇ ਦੇਖੋ ਬਣ ਜਾਂਦਾ, ਇਹਨਾਂ ਨੂੰ ਆਪਾਂ ਕੱਟ ਕਰ ਦੇਣਾ, ਕਿਉਂਕਿ ਇਹ ਵਾਲੀਆਂ ਚੀਜ਼ਾਂ ਇਹ ਮੈਂ ਆਲਰੇਡੀ ਤੁਹਾਡੇ ਲਈ ਰੱਖਿਆ ਸੀ, ਕਰਕੇ ਦੇਖਿਆ। ਇਹ ਸਾਰਾ ਇਹਨੂੰ ਮੈਂ ਠੀਕ ਠਾਕ ਕਰਕੇ ਰੱਖ ਲਿਆ ਇਹਨੂੰ। ਤੇ ਇਸ ਤੋਂ ਬਾਅਦ ਆਪਾਂ ਕੀ ਕਰਨਾ, ਇਹਦੇ ਤੇ ਪੱਛ ਲਾਉਣੇ ਨੇ। ਇਹਨੂੰ ਅਸੀਂ, ਤੁਸੀਂ ਹੋਰ ਸ਼ਬਦ ਮੈਨੂੰ ਦੱਸ ਦਿਓ ਕੀ ਇਹਦਾ ਸੂਟੇਬਲ, ਪਰ ਪੰਜਾਬੀ ਦੇ ਵਿੱਚ ਇਹਨੂੰ ਪੱਛ ਲਾਉਣਾ ਕਹਿੰਦੇ ਨੇ। ਤੇ ਇਹਨੂੰ ਇਸ ਤਰੀਕੇ ਨਾਲ ਅਸੀਂ ਇਹਦੇ ਵਿੱਚ ਪੱਛ ਲਾਵਾਂਗੇ ਸਾਰੇ ਦੇ ਵਿੱਚ। ਆਹ ਦੇਖੋ, ਸਾਰਿਆਂ ਦੇ ਵਿੱਚ ਇਸ ਤਰ੍ਹਾਂ ਲਗਾ ਕੇ ਇਹਦੇ ਨਾਲ ਪ੍ਰੋਪਰ ਇਹਦੇ ਵਿੱਚ ਜਦੋਂ ਅਸੀਂ ਇਹਨੂੰ ਪਾਣੀ ਦੇ ਵਿੱਚ ਡੁਬੋਣਾ ਤਾਂ ਇਹਦੇ ਵਿੱਚੋਂ ਜਿਹੜਾ ਖੱਟਾਪਣ ਹੈ ਉਹ ਸਾਰਾ ਬਿਲਕੁਲ ਡਰੇਨ ਆਊਟ ਹੋ ਜਾਏਗਾ। ਆਹ ਦੇਖੋ, ਕਿਉਂਕਿ ਜਦੋਂ ਅਸੀਂ ਮਿੱਠੀ ਕੈਂਡੀ ਖਾਂਦੇ ਹਾਂ ਤਾਂ ਉਹਦੇ ਵਿੱਚ ਸਾਨੂੰ ਇਹ ਖੱਟਾਪਣ ਜਿਹੜਾ ਬਿਲਕੁਲ ਵੀ ਚੰਗਾ ਨਹੀਂ ਲੱਗਦਾ। ਤੇ ਇਸ ਤਰੀਕੇ ਨਾਲ ਕਰਨ ਨਾਲ ਕੋਈ ਇਹ ਨਹੀਂ ਹੈਗਾ ਕਿ ਇਹਦੇ ਗੁਣਾਂ ਦੇ ਵਿੱਚ ਕੋਈ ਫਰਕ ਆਉਂਦਾ, ਇਹ ਬਿਲਕੁਲ ਸਹੀ ਉਸੇ ਤਰੀਕੇ ਨਾਲ ਹੀ ਰਹਿੰਦੇ ਨੇ ਜਿਵੇਂ ਦੇ ਇਹ ਹੈਗੇ ਆ। ਆਹ ਦੇਖੋ, ਮੈਂ ਤੁਹਾਨੂੰ ਕੁਝ ਪੀਸਿਸ ਕਰਕੇ ਦਿਖਾ ਦਿੰਦੀ ਹਾਂ ਪਹਿਲਾਂ। ਤੇ ਇਹ ਅਸੀਂ ਚਲੋ, ਇਹ ਮੈਂ ਅਸੀਂ ਥੋੜ੍ਹਾ ਕਰ ਲਿਆ। ਤੇ ਆਹ ਦੇਖੋ ਹੈਗਾ ਇਹ ਚੂਨਾ, ਇਹ ਚੂਨਾ ਇਹ ਉਹ ਚੂਨਾ ਹੈ ਜਿਹੜਾ ਆਪਾਂ ਖਾਣ ਦੇ ਵਿੱਚ ਯੂਜ਼ ਹੁੰਦਾ, ਠੀਕ ਹੈ ਜੀ। ਇਸ ਚੂਨੇ ਨੂੰ ਆਪਾਂ ਕੀ ਕਰਨਾ, ਆਹ ਦੇਖੋ ਇਹ ਦੋ ਪੈਕਟਸ ਨੇ, ਇਹ ਜੋ ਅਸੀਂ ਦੋ ਪਾਊਚਿਸ ਲਏ ਨੇ, ਇਹਨਾਂ ਨੂੰ ਕੀ ਕਰਨਾ, ਪਾਣੀ ਵਿੱਚ ਭਿਗੋ ਕੇ ਰੱਖ ਦੇਣਾ। ਇਹਨੂੰ ਸਾਰਿਆਂ ਨੂੰ ਉਹ ਕਰਨਾ, ਕਿਉਂਕਿ ਜਦੋਂ ਅਸੀਂ ਇਸ ਨੂੰ ਪਾਣੀ ਦੇ ਵਿੱਚ ਪਾ ਦਾਂਗੇ, ਪਾਣੀ 'ਚ ਪਾ ਕੇ ਫਿਰ ਇਹਨੂੰ ਦੇਖੋ ਅਸੀਂ ਇਹਨੂੰ ਬਿਲਕੁਲ ਚੰਗੀ ਤਰ੍ਹਾਂ ਪਾਣੀ ਦੇ ਵਿੱਚ ਦੇਖੋ ਇਹਨੂੰ ਘੋਲ ਦੇਣਾ। ਇੱਕ ਚੂਨਾ ਬਿਲਕੁਲ ਵੀ, ਇਹ ਚੂਨਾ ਸਾਡੀਆਂ ਕੈਲਸ਼ੀਅਮ ਦਾ ਬਹੁਤ ਚੰਗਾ ਸਰੋਤ ਹੈ ਤੇ ਇਹਦੇ ਨਾਲ ਸਾਡੀਆਂ ਹੱਡੀਆਂ ਮਜ਼ਬੂਤ ਬਣਦੀਆਂ ਨੇ। ਤੇ ਇਹਨੂੰ ਤਾਂ ਵੈਸੇ ਖਾਣ ਦੇ ਲਈ ਹੀ ਇਹਨੂੰ ਯੂਜ਼ ਕੀਤਾ ਜਾਂਦਾ ਖਾਸ ਤੌਰ 'ਤੇ। ਆਪਾਂ ਇਹ ਜਿਹੜੇ ਆਂਵਲੇ ਨੇ ਜਿਨ੍ਹਾਂ 'ਤੇ ਆਪਾਂ ਪੱਛ ਲਾ ਕੇ ਰੱਖੇ ਨੇ, ਉਹਨਾਂ ਨੂੰ ਫਿਰ ਅਸੀਂ ਇਸ ਦੇ ਵਿੱਚ ਆਹ ਦੇਖੋ ਡਿਪ ਕਰਨਾ। ਇਹਨੂੰ ਲਗਭਗ 24 ਘੰਟਿਆਂ ਦੇ ਲਈ ਆਪਾਂ ਇਸ ਨੂੰ ਇੱਦਾਂ ਆਂਵਲਿਆਂ ਨੂੰ ਇਸ ਨੂੰ ਡਿਪ ਕਰਕੇ ਰੱਖਣਾ, ਠੀਕ ਹੈ ਜੀ। 24 ਘੰਟੇ ਤੋਂ ਬਾਅਦ ਫਿਰ ਆਪਾਂ ਅੱਗੇ ਤੁਹਾਨੂੰ ਦੱਸਾਂਗੇ ਕਿ ਇਹਨੂੰ ਕਿਸ ਤਰੀਕੇ ਨਾਲ ਜਿਹੜਾ ਹੈ ਤਿਆਰ ਕਰਨਾ।
ਆਪਣੇ ਮੈਂ ਸਾਰੀ ਪਲੇਟ ਦੇ ਵਿੱਚ ਆਂਵਲਿਆਂ ਨੂੰ ਪੱਛ ਲਾ ਲਏ ਨੇ ਤੇ ਇਹਨਾਂ ਨੂੰ ਸਾਰੇ ਆਂਵਲੇ ਨੂੰ ਆਪਾਂ 24 ਘੰਟਿਆਂ ਲਈ ਆਪਾਂ ਕਲੀ ਦੇ ਪਾਣੀ ਦੇ ਵਿੱਚ ਡਿਪ ਕਰਾਂਗੇ, ਠੀਕ ਹੈ। 24 ਘੰਟਿਆਂ ਦੇ ਬਾਅਦ ਫਿਰ ਆਪਾਂ ਅਗਲਾ ਪ੍ਰੋਸੈਸ ਜਿਹੜਾ ਸਟਾਰਟ ਕਰਾਂਗੇ। ਆਹ ਲਓ ਜੀ ਦੋਸਤੋ, ਆਹ ਹੁਣ ਆਪਣਾ ਜਿਹੜੇ ਆਂਵਲੇ ਆਪਾਂ ਚੂਨੇ ਵਿੱਚ ਭਿਉਂ ਕੇ ਉਹਨੂੰ ਸਟੀਮ ਕੀਤਾ, ਫਿਰ ਆਪਾਂ ਉਹਨੂੰ ਸੁਕਾਇਆ। ਸੁਕਾ ਕੇ ਦੇਖੋ, ਇਹ 1 ਕਿਲੋ ਤੋਂ ਸਿਰਫ 750 ਗ੍ਰਾਮ ਇਹ ਆਂਵਲੇ ਆਪਣੇ ਰਹਿ ਗਏ ਨੇ। ਤੇ ਇੰਨੀ ਉਹ ਜਿਹੜੀ ਹੈ ਦੇਸੀ ਖੰਡ ਹੈ, ਜਿਹਨੂੰ ਮੈਂ ਥੋੜ੍ਹਾ ਗ੍ਰਾਈਂਡ ਵੀ ਕੀਤਾ। ਇਹਨੂੰ ਹੁਣ ਆਪਾਂ ਇਹ ਕੈਂਡੀ ਬਣਾਉਣ ਦੇ ਲਈ ਆਪਾਂ ਇਹਨੂੰ ਸਾਰੇ ਨੂੰ ਇਹਦੇ ਵਿੱਚ ਸ਼ਿਫਟ ਕਰ ਦਿੰਦੇ ਹਾਂ ਔਰ ਇਹਨੂੰ ਆਪਾਂ ਅੱਛੀ ਤਰ੍ਹਾਂ ਮਿਕਸ ਕਰ ਦਿੰਦੇ ਹਾਂ ਤੇ ਇਹਨੂੰ ਢੱਕ ਕੇ ਆਪਾਂ ਰੱਖ ਦਿੰਦੇ ਹਾਂ, ਕਿਉਂਕਿ ਇਹਨਾਂ ਨੂੰ ਆਪਾਂ ਪਹਿਲਾਂ ਹੀ ਪੱਛ ਮਾਰੇ ਹੋਏ ਨੇ, ਜਿਵੇਂ ਇਹਨੂੰ ਉਹਦੇ ਨਾਲ, ਕਾਂਟੇ ਦੇ ਨਾਲ, ਇਹਨੇ ਸਾਰਾ ਜਿਹੜਾ ਮਿੱਠਾ ਇਹਦੇ ਵਿੱਚ ਇਹਨਾਂ ਨੇ ਆਪਣੇ ਅੰਦਰ ਅਬਜ਼ੌਰਬ ਕਰ ਲੈਣਾ। ਉਸ ਤੋਂ ਬਾਅਦ ਇਹਨਾਂ ਨੂੰ ਜਿੰਨਾ ਨੇ ਅਬਜ਼ੌਰਬ ਕਰਨਾ ਹੋਊਗਾ ਜਾਂ ਪਾਣੀ ਛੱਡਣਾ ਹੋਊਗਾ, ਉਹ ਇਹਦੇ ਵਿੱਚ ਛੱਡ ਦੇਗਾ। ਉਸ ਤੋਂ ਬਾਅਦ ਫਿਰ ਇਹ ਜਦੋਂ ਇਹ 'ਚ ਸਾਰਾ ਮਿੱਠਾ ਅਬਜ਼ੌਰਬ ਹੋ ਜਾਏਗਾ ਚੰਗੀ ਤਰ੍ਹਾਂ, ਤਾਂ ਉਸ ਤੋਂ ਬਾਅਦ ਫਿਰ ਆਪਾਂ ਇਹਨੂੰ ਧੁੱਪ ਦੇ ਵਿੱਚ ਥੋੜ੍ਹਾ ਜਿਹਾ ਇੱਕ ਅੱਧਾ ਘੰਟਾ ਰੱਖ ਕੇ ਫਿਰ ਆਪਾਂ ਅਸੀਂ ਕਿਸੇ ਕੰਟੇਨਰ ਦੇ ਵਿੱਚ ਪਾ ਕੇ ਇਹਨੂੰ ਰੱਖ ਦਿਆਂਗੇ। ਤੇ ਇਸ ਤਰੀਕੇ ਨਾਲ ਸਾਡੀ ਜਿਹੜੀ ਇਹ ਕੈਂਡੀ ਹੈ, ਮਿੱਠੀ ਕੈਂਡੀ ਹੈ, ਉਹ ਤਿਆਰ ਹੋ ਜਾਏਗੀ। ਫਰੈਂਡਸ, ਆਹ ਦੇਖੋ, ਜਿਹੜੀ ਆਪਾਂ ਚੂਨੇ ਦੇ ਪਾਣੀ ਦੇ ਵਿੱਚ ਧੋ ਕੇ ਫਿਰ ਉਹਨੂੰ ਆਪਾਂ ਸਟੀਮ ਕੀਤਾ ਸੀਗਾ। ਉਸ ਤੋਂ ਬਾਅਦ ਆਪਣੇ ਇਹਨੂੰ ਚਾਸ ਵਿੱਚ ਕਈ ਦਿਨ ਡੁਬੋ ਕੇ ਰੱਖਿਆ। ਹੁਣ ਇਹਨੂੰ ਧੁੱਪ ਵਿੱਚ ਸੁਕਾਇਆ, ਕਿਉਂਕਿ ਧੁੱਪ ਹਲੇ ਪ੍ਰੋਪਰਲੀ ਨਿਕਲ ਨਹੀਂ ਰਹੀ, ਪਰ ਫਿਰ ਵੀ ਕਾਫੀ ਹੱਦ ਤੱਕ ਸੁੱਕ ਚੁੱਕੀ ਹੈ ਤੇ ਆਪਣੀ ਕੈਂਡੀ ਬਣ ਕੇ ਤਿਆਰ ਹੋ ਗਈ ਹੈ। ਬਹੁਤ ਹੀ ਪਿਆਰੀ ਕੈਂਡੀ ਬਣੀ ਹੈ ਔਰ ਟੇਸਟ ਬਹੁਤ ਅੱਛਾ ਹੈ, ਬਿਲਕੁਲ ਇਹ 'ਚ ਖਟਾਸ ਨਹੀਂ ਹੈਗੀ। ਬੱਚੇ ਵੀ ਖਾ ਸਕਦੇ ਨੇ, ਵੱਡੇ ਵੀ ਖਾ ਸਕਦੇ ਨੇ।